ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਤਾਜਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਆ। ਰਵਣੇ ਖੰਗੂੜੇ ਦੇ ਘਰੇ ਆਏ ਆ, ਵਪਾਰ ਦਾ ਮੁੰਡਾ ਕੰਮ ਕਰਦਾ ਰਾਏਕੋਟ ਵਾਲੇ ਇਸ ਏਰੀਏ ਚੋਂ। ਮੁੱਲ ਰੇਟ ਸਾਰਿਆਂ ਨੂੰ ਜਾਇਜ਼ ਹੀ ਹੁੰਦੇ ਆ ਤੇ ਤੁਸੀਂ ਬਾਕੀ ਜਾਣਦੇ ਹੀ ਆ, ਕਿਹੜਾ ਕੋਈ ਅੱਜ ਨਵੀਂ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਰਸੀ ਵਹਿੜਾਂ ਵਿਖਾਉਣੀਆਂ ਤੁਹਾਨੂੰ, ਦੋ ਆ ਖੜੀਆਂ, ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਨੇ ਕਿੰਨਾ ਦੁੱਧ, ਕਿੰਨਾ ਮੁੱਲ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਮ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ ਦਈਏ।
7973233431।
ਤਿੰਨ ਜਾਨਵਰ ਇੱਥੋਂ ਲੱਗੀ ਉਧਰ?
ਤਿੰਨ ਜਾਨਵਰ ਵੀਰੇ। ਆ ਵੀਰੇ ਤੋਕੜ ਗੱਭਣ ਵੱਧ ਦਿਖਾਵਾਂਗੇ।
ਅੱਛਾ, ਚੱਲ ਫਿਰ ਉਧਰ ਨੂੰ ਚੱਲ ਗਏ।
ਹਾਂ, ਪਹਿਲਾਂ ਉਹਦੇ ਦਿਖਾ ਦੇ ਦੋਨੇ।
ਇੱਥੋਂ ਲੱਗ ਬਾਰ ਉਹਨੇ ਦੱਸ ਇਹਦੇ ਬਾਰੇ।
ਹਾਂਜੀ ਵੀਰੇ। ਇਹ ਵੀਰੇ ਦੂਜਾ ਸੂਆ ਗਾ। ਇਹਦੇ ਵੀਰੇ 10 ਤੋਂ 15 ਦਿਨ ਬਾਕੀ ਪਏ ਆ।
10 ਤੋਂ 15 ਦਿਨਾਂ ਦੀ
ਹਾਂ, 10 ਤੋਂ 15 ਦਿਨ ਵੀਰੇ ਬਾਕੀ ਪਏ ਆ। ਵੀਰੇ ਨੇ ਪਹਿਲੇ ਸੂਏ ਦੁੱਧ ਦਿੱਤਾ 14-15 ਕਿਲੋ ਪਲੂਣ ਨੇ, ਕਿਉਂਕਿ ਬੱਸੀ ਜਾਨ ਜੂਣ ਬਹੁਤ ਜ਼ਿਆਦੇ ਆ।
ਪਲੂਨ ਨੇ। ਠੀਕ ਹੈ ਸੀ।
ਐਤਕੀ ਅਗਲੇ ਸੇਵਾ ਡਿਪੈਂਡ ਆ, ਅਗਲੇ ਨੇ 15 ਚੋਣਾ, 16 ਚੋਣਾ ਗਾ, 17 ਚੋਣਾ, 10 ਚੋਣਾ ਗਾ, ਉਹ ਅਗਲੇ ਦੀ ਸੇਵਾ ਤੇ ਡਿਪੈਂਡ ਆ। ਜਿਵੇਂ ਹੁਣ ਆਪਾਂ ਨੂੰ ਮਾਲਕ ਦੱਸਦੇ, ਆਪਾਂ ਨੂੰ ਉਵੇਂ ਦੱਸਣਾ ਪੈਂਦਾ ਗਾ।
ਸਹੀ ਹੈ। ਸੀਲ ਸਾਊ
ਸੀਲ ਸੌ ਵੀਰੇ ਪੂਰੀ ਆ। ਲੈ ਲੈ ਵੀਰੇ,
ਕੱਢ ਬਾਹਰ ਨੂੰ ਆਈਂ ਤੋਰ ਲਾ। ਦੋਸਤੋ, ਬਾਹਰ ਮੀਂਹ ਪੈ ਰਿਹਾ, ਬਾਰਿਸ਼ ਕਾਫੀ ਆ, ਆ ਤੁਸੀਂ ਵੇਖ ਲਓ।
ਤੇ ਆਪਣਾ ਹੀ ਤੇਰੇ ਚਾਰੇ ਪਾਸੇ
ਹਾਂ, 14-15 ਕਿਲੋ ਦੁੱਧ ਰਵਣਾ ਕਹਿੰਦਾ ਦਿੱਤਾ ਪਹਿਲਨ ਨੇ, ਦੂਜੇ ਸੂਏ ਸੂੰਦੀ ਆ। ਰਾਜੀ ਰੂਜੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਪੂਰੀ ਆ। ਹਵਾਨੇ 'ਚ ਵਲ ਢਿੱਲਾਂ ਬਹੁਤ ਪਈਆਂ, ਦਿਨ ਲੈ ਜੂ। ਰਵਣਾ ਕਹਿੰਦਾ 10 ਦਿਨੀ ਵੀ ਸੂ ਸਕਦੀ ਆ, ਕੋਈ 15 ਦਿਨੀ ਵੀ ਸੂ ਸਕਦੀ ਆ। 5-4 ਦਿਨਾਂ ਦਾ ਤੁਹਾਨੂੰ ਵੀ ਪਤਾ ਕੋਈ ਬਾਹਲਾ ਨਹੀਂ ਹੁੰਦਾ, ਕਈ ਵਾਰ ਪਸ਼ੂ ਜੀ ਲਾ ਗਿਆ ਤੇ ਦਿਨ ਉੱਤੇ ਵੀ ਲੈ ਸਕਦਾ।
ਜਗ੍ਹਾ ਜਗ੍ਹਾ ਥੋੜੀ ਆ, ਕਿਹੜਾ ਹੋਰ ਕਢਾ ਦਿੰਦੇ ਆ, ਥਾਵਾਂ ਥੋੜੀਆਂ ਹੀ ਆਪਣੇ ਕੋਲ, ਕਿਹੜਾ ਹੋਰ ਕਢਾ ਦਿੰਦੇ ਆ।
ਹਾਂ, ਸਹੀ ਆ। 10 ਦਿਨਾਂ ਦੇ ਆਸੇ-ਪਾਸੇ ਮੇਰੇ ਹਿਸਾਬ ਨਾਲ ਸੂਪ, ਤੁਸੀਂ 5 ਦਿਨ ਵੱਧ ਮੰਨ ਲਓ, ਐਂਡ 15। ਗੁਲਾਬੀ ਥਣ, ਆਦੀ ਚਵਾਈ ਵਾਲੇ, ਜਰਸੀ ਬਰੀਡ ਦੀ ਪੂਰੀ ਸੋਹਣੀ, ਚੰਗੇ ਵਜਨ ਵਾਲੀ, ਦੂਜਾ ਸੂਆ, ਸੋਹਣੀ ਵੈੜ। 14-15 ਕਿਲੋ ਦੁੱਧ ਰਵਣਾ ਕਹਿੰਦਾ ਪਹਿਲਾਂ ਨੇ ਦਿੱਤਾ, ਦੂਜੇ ਸੂਏ ਹੋਣੇ ਨੇ ਸੂਣਾ। ਸੀਲ ਸਾਊ ਬਹੁਤ ਹੈ। ਕਿੰਨੇ ਦੀ ਰਵਣੇ?
ਵੀਰੇ 1.50 ਦੇ ਦਾਂਗੇ ਇਹਦਾ, 49,000 ਦੀ ਵੀਰੇ।
49,000 ਦੇ।
ਬਾਕੀ ਵੀਰੇ ਐਂ ਬੈੜੀ ਕੋ ਵਜਨ ਵਜਨ ਬਹੁਤ ਆ।
ਦੋਸਤੋ, ਰਵਣਾ ਕਹਿੰਦਾ ਵਜਨ ਵਜਨ ਬਹੁਤ ਆ, 49,000 ਦੀ ਦੇ ਦੇਣੀ ਹੈ, ਇੱਕ ਘੱਟ 50 ਦੀ। ਤੇ ਜਿੱਦਣ 10 ਦਿਨਾਂ ਨੂੰ ਇਹ ਤਿਆਰ ਹੋ ਗਈ, ਫਿਰ ਤੁਹਾਨੂੰ ਵੀ ਪਤਾ 48 49 ਦੀ ਕਿਹਨੇ ਦੇਣੀ ਆ। ਇਹ ਤੇ ਆ ਜਾ,
ਇਹ ਵੀ ਵੀਰੇ ਦੂਜੇ ਸੂਏ ਆ, ਇਹਦੇ ਵੀ 10 ਤੋਂ 15 ਦਿਨ ਬਾਕੀ ਪਏ ਆ ਵੀਰੇ।
ਇਹ ਵੀ ਉਨੀ ਲੈ ਜਾ।
ਅਸਲੀ ਮੰਨ ਗਿਆ ਇਹਦੇ 13 ਦਿਨ ਰਹਿੰਦੇ, ਆਪਾਂ 15 ਕਹਿ ਕੇ ਦਵਾਂਗੇ ਵੀਰੇ।
ਠੀਕ ਹੈ,
ਤੇ ਇਹਦਾ ਵੀਰੇ ਪਹਿਲੇ ਸੂਏ ਦੁੱਧ ਤਾਂ 12-13 ਕਿਲੋ।
12-13 ਕਿਲੋ।
ਹਾਂ, ਐਤਕੀ ਅਗਲੇ ਦੀ ਸੇਵਾ ਡਿਪੈਂਡ ਆ, ਕੀ ਪਤਾ ਮੌਸਮ ਮੂਹਰੇ ਵਧੀਆ ਆਉਂਦਾਗਾ, 15 ਨਾਲ ਮੌਸਮ ਵਧੀਆ ਆ ਜਾਣਾਗਾ, ਕੀ ਪਤਾ ਅਗਲਾ 15 ਹੀ ਚੋ ਲਵੇ, ਉਹ ਅਗਲੇ ਸੇਵਾ ਡਿਪੈਂਡ ਆ।
ਹਾਂ, ਮੌਸਮ ਵਧੀਆ। ਹਾਂ,
ਬਾਕੀ ਵੀਰੇ ਥਣ ਥੁਣ ਬਹੁਤ ਚੰਗਾ ਲੱਗਿਆ ਗਾ, ਨਿਗਾਹ ਮਰਵਾ ਲੈ ਦੇਖ ਕੇ ਆਇਆ ਥਾਂ ਹੱਥ ਚਵਾਈ ਵਾਲਾ ਵੀਰੇ।
ਥਣ ਥੁਣ ਸੋਹਣਾ ਪੂਰਾ।
ਮੁੱਲ ਵੀ ਤੋਕੜਾਂ ਵਾਲਾ ਹੀ ਕਰਨਾ ਆਪਾਂ।
ਦੱਸ ਦੇ ਪਹਿਲਾਂ ਹੀ ਫਿਰ।
ਇਹ ਵੀਰੇ 1.40 ਦੇ ਦਾਂਗੇ।
39 ਦੀ।
39 ਦੀ। ਕੋਈ ਮਾਨਤਾਨ ਕਰ ਦਾਂਗੇ ਵੀਰੇ।
ਲਓ। ਮਾਨਤਾਨ ਹੋ ਜੂ, ਹੋ ਜੂ, ਕੱਲੇ ਕੱਲੇ ਚ ਵੀ, ਜੋੜੇ ਚ ਵੱਧ ਹੋ ਜੂ।
ਵੱਧ ਹੋ ਜੂ।
ਹਾਈਟ ਆ ਸੇਮ ਹੀ ਆ, ਰੰਗ ਉਹ ਥੋੜਾ ਜਿਹਾ ਲਾਲੀ ਚ ਆ, ਇਹ ਥੋੜੀ ਜਿਹੀ ਬਦਾਮੀ ਚ ਵੱਧ ਆ। ਇੱਕ ਗਿੱਲ ਗਲੋਲਾ ਵਾਛੜ ਜੀ ਆਉਂਦੀ ਆ, ਮੈਟ ਵੀ ਗਿੱਲੇ ਜੇ ਹੋਏ ਆ, ਤਾਂ ਸਲਿੱਪ ਕੱਢਦੀ ਆ। ਦੂਜਾ ਸੂਆ, 12-13 ਕਿਲੋ ਦੁੱਧ ਦਿੱਤਾ ਰਮਣਾ ਕਹਿੰਦਾ।
ਤੋਰੇ ਵੀਰੇ ਘੋੜੇ ਵਰਗੇ ਆ, ਨਿੱਕੇ ਨਿੱਕੇ ਪੈਰ ਆ ਵੀਰੇ।
ਹਾਂ, ਤੋਰੇ ਤੂਰੇ ਦੀਆਂ ਓਕੇ, ਤੋਰੇ ਦੀਆਂ ਤਾਂ ਵਹਿੜਾਂ ਹੈਗੀਆਂ, ਇਹ ਕਿਹੜਾ ਕੋਈ ਬੁੱਢੀਆਂ ਗਾਵਾਂ ਉਹਨਾਂ ਦਾ ਹੁੰਦਾ ਕਿ ਉਹ ਮਸਾਂ ਜੇ ਤੁਰਦੀਆਂ, ਤੇ ਉਹ ਸੂਆ ਵੱਡਾ ਹਨਾ, ਫੇਰ ਤਾਂ ਚਲੋ ਜਾਨਵਰ ਨੇ ਤੁਰਨਾ ਹੀ ਉਦਾਂ ਹੁੰਦਾ। ਇਹ ਤਾਂ ਦੂਜਾ ਦੂਜਾ ਸੂਆ ਵਹਿੜਾ, ਵਲ ਢਿੱਲਾ ਬਹੁਤ ਬਾਕੀ ਆ। ਇਹ ਵੀ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਰਮਣਾ ਕਹਿੰਦਾ ਸੂ ਪੂਗੀ। ਹਾਂ, ਸੀਲ ਸਾਊ ਬਹੁਤ ਹੈ।
ਚਾਰ ਹੀ ਥਣ ਵੀਰੇ।
ਚਾਰ ਹੀ ਥਣ ਦੇ ਦੇਣੀ ਆ ਇਹ ਇੱਕ ਘੱਟ 40 ਦੀ, ਉਹ 49 ਦੀ, ਇਹ 39 ਦੀ।
1.40 ਦੀ ਵੀਰੇ।
ਤੇ ਜੇ ਕੋਈ ਜੋੜਾ ਲੈ ਲੈਂਦਾ 1000 1500 ਵੱਧ ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ, ਅਗਲਾ ਬੇਫਿਕਰ ਹੋ ਕੇ ਆ ਜੇ। ਜੇ ਕਿਸੇ ਨੇ ਵੱਧ ਗੋਲ ਮਟੋਲ ਲੈਣੀ ਆ ਤਾਂ ਅਗਲਾ ਇੱਕ ਨੰਬਰ ਲੈ ਲੇ। ਗੋਲੇ ਵਰਗੀ ਵੱਛੀ, ਦੂਜਾ ਸੂਆ
ਆੜਤੀਆਂ ਸਰਾਣੇ ਵਰਗੀ ਆ।
<laughs> ਇਹ ਤਾਂ ਗੱਲ ਹੈਗੀ, ਮੈਂ ਤਾਂ ਪਹਿਲਾਂ ਹੀ ਕਹਿਤਾ ਗੋਲੇ ਵਰਗੀ ਵੱਛੀ ਆ। ਇੱਕ ਉਧਰ ਖੜੀ ਆ ਤੋਕੜ ਗੱਭਣ ਚੈੱਕ ਪਾਸ। ਜੇ ਕਿਸੇ ਨੇ ਤੋਕੜ ਗੱਭਣ ਚੈੱਕ ਪਾਸ ਵਹਿੜ ਲੈਣੀ ਹੋਵੇ ਨਾ, ਆਹ ਖੜੀ ਜਰਸੀ, ਬੂਥੀ ਵੇਖੋ ਇਹਦੀ ਕਿੰਨੀ ਸੋਹਣੀ ਆ, ਰਮਣੇ ਨਾਲੋਂ ਵੀ ਸੋਹਣੇ ਮੂੰਹ ਮੱਥੇ ਦੀ ਆ, ਛੋਟਾ ਕੰਨ ਆ, ਬੋਦੀ ਵਾਲੀ ਵੱਛੀ। ਦੱਸ ਰਮਣੇ ਉਹਦੇ ਬਾਰੇ ਫਿਰ।
ਵੀਰੇ ਇਹ ਦੂਜਾ ਸੂਆ ਸੂਈ ਹੋਈ ਆ।
ਹਾਂ,
ਮੂਹਰੇ ਇਹਨੇ ਸਹੀ ਤੀਜਾ ਸੂਆ ਸੂਣਾ ਗਾ।
ਦੂਜਾ ਸੂਆ ਸੂਈ ਵੀ ਆ।
ਹਾਂ ਹਾਂ, ਸੂਈ ਹੋਈ ਆ, ਨਾਲ ਦੇ ਪਿੰਡੋਂ ਜਮਾ ਲਈ ਆ ਪ੍ਰੋਪਰ, ਆਪਣੇ ਕੋਲ ਸਾਰੀ ਇਹਦੀ ਵੀਡੀਓ ਵੀ ਹੈਗੀ ਆ।
ਠੀਕ ਹੈ।
ਤੇ ਇਹਨੂੰ 19 ਤਰੀਕ ਤੋਂ 7ਵਾਂ ਮਹੀਨਾ ਲੱਗਣਾ ਗਾ।
ਆ ਜਿਹੜੀ 19 ਆਉਣ ਵਾਲੀ।
ਹਾਂ, ਪਰਸੋਂ ਨੂੰ 3-4 ਦਿਨ ਰਹਿ ਗਏ। ਤੇ ਵੀਰੇ ਆਪ ਨਹੀਂ ਮੈਨੂੰ ਪਤਾ ਉਹਨਾਂ ਨੇ ਕਿ ਬੱਸੀ ਲਾਏ ਪਾਲੀ ਹੋਈ ਸੀ, ਜਿਹੜਾ ਐਤਕੀ ਟੀਕਾ ਲੱਗਾ ਉਹ ਮੈਨੂੰ ਸਟਰਾ ਉਹਨਾਂ ਨੇ ਦੇਤਾ ਸੀ, ਨਾਲ ਡੈਨਮਾਰਕ ਦਾ 5063 ਲੱਗਿਆ ਹੋਇਆ।
5063।
ਹਾਂ, 5063 ਵੀਰੇ।
ਠੀਕ ਹੈ।
ਉਹਨੇ ਸਟਰਾ ਹੁਣ ਤਾਂ ਤੈਨੂੰ ਪਤਾ 5-6 ਮਹੀਨੇ ਹੋਇਆ ਉਹਨਾਂ ਨੂੰ ਸਾਂਭਿਆ ਪਿਆ ਸੀਗਾ।
ਕਿੰਨਾ ਦੁੱਧ ਆ?
ਵੀਰੇ ਦੁੱਧ ਇਹਦੇ ਥੱਲੇ ਹੈਗਾ 3.5 ਤੋਂ 4 ਕਿਲੋ।
ਦੋਵਾਂ ਵੇਲਿਆਂ ਦਾ?
ਦੋਨਾਂ ਵੇਲਾ ਲੇਵੇਂ ਦੇ ਕੇ ਅਗਲਾ 8-9 ਕਿਲੋ ਵੀ ਯਕੀਨ ਮੰਨ ਲੂਗਾ, ਪਰ ਉਹ ਆਪਾਂ ਕੰਮ ਨਹੀਂ ਕਰਨਾ, ਬੇਸ਼ੱਕ ਬੰਦਾ ਆਨਲਾਈਨ ਹੀ ਮੰਗਾ ਲਵੇ। 3.5 ਤੋਂ 4 ਕਿਲੋ ਹੈਗਾ ਗਾ।
ਤਾਜੀ ਸੂਈ ਕਿੰਨਾ ਕੁ ਪੈ ਗਈ?
ਵੀਰੇ ਦੁੱਧ ਹੈਗੀ 17 ਕਿਲੋ।
ਠੀਕ ਹੈ।
ਆਪਣੇ ਵੀਰੇ ਸਾਰੀ ਵੀਡੀਓ ਹੈਗੀ ਆ ਜੀ, ਬੱਚੀ ਦੀ ਮਗਰ ਮਾਲਕਾਂ ਦੇ ਸਾਰੀ ਘਰ ਦੀ ਵੀਡੀਓ ਹੈਗੀ ਆਪਣੇ ਕੋਲ।
ਦੋਸਤੋ, ਪਿਛਲੇ ਪਰਿਵਾਰ ਦੇ ਘਰ ਦੀ ਬਾਈ ਕਹਿੰਦਾ ਇਹਦੀ ਵੀਡੀਓ ਹੈਗੀ ਆ, ਜਿਹਦੇ ਵੀ ਪਸੰਦ ਆਉਂਦੀ ਆ ਅਗਲਾ ਚੈੱਕ ਕਰਾ ਕੇ ਲੈ ਜੇ। 19 ਤਰੀਕ ਨੂੰ ਇਹਨੂੰ 7ਵਾਂ ਮਹੀਨਾ ਕੰਪਲੀਟ ਹੋ ਜਾਣਾ ਕਿ ਲੱਗ ਜਾਣਾ?
ਲੱਗਣਾ ਵੀਰੇ, ਲੱਗਣਾ।
6।
ਆ ਮਹੀਨਾ ਦੁੱਧ ਪਿਆ ਦੂ ਸੱਤਵਾਂ ਮਹੀਨਾ।
ਹਾਂ, 6 ਮਹੀਨਿਆਂ ਦੀ ਗੱਭਣ ਕੰਪਲੀਟ ਹੋ ਜੂ 19 ਤਰੀਕ ਨੂੰ, ਮਤਲਬ ਹੁਣ 6ਵਾਂ ਮਹੀਨਾ ਚੱਲੀ ਜਾਂਦਾ, 3-4 ਦਿਨ ਰਹਿ ਗਏ, ਉਦਣ ਇਹਨੂੰ 7ਵਾਂ ਮਹੀਨਾ ਲੱਗ ਜਾਣਾ।
ਬਸ ਤਿੰਨ ਚਾਰ ਰਹਿ ਗਏ ਵੀਰੇ।
ਦੁੱਧ ਇਹਦੇ ਥੱਲੇ ਹੈਗਾ 3.5 ਤੋਂ 4 ਕਿਲੋ। ਕਿੰਨੇ ਦੀ ਰਵਣੇ?
ਇਹ ਵੀਰੇ 44,000 ਦੀ ਦੇ ਦਾਂਗੇ ਆਪਾਂ।
ਮਾਨਤਾਨ
ਮਾਨਤਾਨ ਕਰਦਾ ਵੀਰੇ, ਹੁਣ ਆਪਾਂ ਬੱਸੀਆਂ ਵਾਲੇ ਭਾਅ ਕੀ ਤਰ੍ਹਾਂ ਗੱਭਣ ਵੀ ਆ, ਮਹੀਨਾ ਦੁੱਧ ਵੀ ਲਵਾ ਦੇਣਾ ਨੇ।
ਹਾਂ,
ਬਾਕੀ ਇਹ ਕੁਆਲਿਟੀ ਦੋਨਾਂ ਬੈੜਾਂ ਨਾਲੋਂ ਚੰਗੀ ਆ।
ਇਹ ਵੀ ਗੱਲ ਸਹੀ ਆ। ਬੂਥੀ ਬਾਥੀ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਬਾਹਲੀ ਸੋਹਣੀ ਆ,
ਹਾਂ, ਬਾਕੀ ਚਾਰ ਹੀ ਥਣਾਂ ਦੂਰ ਦੂਰ ਗਿੱਠ ਗਿੱਠ ਦੇ ਥਣ ਲੱਗੇ ਹੋਏ ਆ। ਸਾਊ ਸੀਲ ਆ ਵੀਰੇ।
ਸਾਊ ਸੀਲ ਪੂਰੀ ਆ।
ਲੈ, ਉਹ ਡਰ ਗਈ ਕੈਮਰੇ ਤੋਂ, ਸਾਊ ਸੀਲ ਦਾ ਬਾਹਲੀ ਜ਼ਿਆਦੇ ਆ।
ਬਾਕੀ ਇਹ ਜਰਸੀਆਂ ਦਾ ਕਰਮ ਵਾਲੀਆਂ ਸੀਲ ਸੋਈ ਹੁੰਦੀਆਂ, ਭਾਵੇਂ ਜਵਾਕ ਚੋਲੇ, ਬੰਦਾ ਚੋਲੇ, ਬੁੜੀ ਚੋਲੇ, ਬਾਕੀ ਜਿਹਦੇ ਪਸੰਦ ਆਊ।
ਲੈ ਵੀਰੇ ਥਣਾਂ ਤੇ ਨਿਗਾਹ ਮਾਰਦੇ ਮਾੜੀ, ਚਾਰ ਹੀ ਥਣਾਂ, ਫੋੜ ਨਹੀਂ ਸਾਂਗ ਨਹੀਂ ਕੋਈ। ਇੱਧਰ ਚਾਨਣੇ ਹੋ ਕੇ ਮਾਰਦੇ ਸਾਰੇ ਥਣਾਂ ਤੇ।
ਲਓ ਜੀ, ਇਧਰੋਂ ਚਾਨਣੇ ਜਿਹੇ ਹੋ ਕੇ ਮਾਰ ਦਿੰਦੇ ਆ। ਲਓ ਜੀ, ਸਹੀ ਆ।
ਹਾਂ, ਐਂ ਹੁੰਦਾ ਵੀਰੇ ਅਗਲੇ ਨੂੰ ਤਸੱਲੀ ਕਰਾਈ ਜਾਣਾ ਸੌਖਾ ਰਹਿੰਦਾ ਗਾ।
ਹਾਂ, ਨਹੀਂ ਇਸੇ ਨੰਬਰ ਤੇ ਤੇਰਾ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਹੀ ਵੇਖੇ।
ਉਹਦਾ ਵੀ ਕਰ ਲਵੇ, ਕੋਈ ਗੱਲ ਨੀ, ਆਪਣੀ ਵੀਡੀਓ ਹੈਗੀ, ਆਪਾਂ ਵੀਡੀਓ ਭੇਜ ਦਾਂਗੇ।
ਹਾਂ, 44,000 ਦੀ ਦੇ ਦੇਣੀ ਆ, ਮਾਨਤਾਨ ਛੋੜ ਛੱਪਾ ਹੋ ਜਾਊਗਾ। ਤੇ ਦੋ ਵਹਿੜਾਂ ਉਧਰ ਖੜੀਆਂ, ਦੂਜਾ ਦੂਜਾ ਸੂਆ। ਜੇ ਕੋਈ ਜੋੜਾ ਲੈ ਲੈਂਦਾ ਕੋਈ 1000 1500 ਵੱਧ ਮਾਨਤਾਨ ਹੋ ਜੂ, ਹੋ ਜੂ ਕੱਲੇ ਕੱਲੇ ਜੋ ਵੀ। ਤਾਂ
ਜੇ ਕੋਈ ਵੀਰੇ ਤਿੰਨੇ ਲੈ ਲੂ 5000 ਛੱਡ ਦੂੰਗਾ।
ਇੱਥੇ ਰੱਖ, ਜੇ ਕੋਈ ਤਿੰਨੇ ਲੈ ਲੈਂਦਾ ਰਮਣਾ ਕਹਿੰਦਾ 5000 ਛੱਡ ਦੂੰਗਾ ਮੈਂ।
ਫਿਰ ਇਹ ਨਾ ਕਹੇ ਵੀ 6 ਕਰਦੇ 6.5 ਕਰਦੇ, ਹੁਣ ਮੈਂ ਆਪ ਹੀ ਕਹਿੰਦਾ ਤਿੰਨਾਂ ਨੂੰ 5000 ਛੱਡ ਦੂੰਗਾ, ਵਾਲਾ ਜੋੜ ਲਾ ਕੇ ਦੇਖ ਲਵੇ।
ਠੀਕ ਹੈ, ਕਿੰਨੇ ਕਿੰਨੇ ਦੀਆਂ ਰਹਿ ਗਈਆਂ?
ਹੁਣ ਉਹ ਦੇਖ ਲਓ, ਜੋੜ ਲਾ ਕੇ ਦੇਖ ਲਵੇ, 15 15 ਚੱਕ ਦੇਵੇ ਤਿੰਨਾਂ ਚੋਂ।
ਹਾਂ, ਜੇ ਕੋਈ ਤਿੰਨੇ ਲੈ ਲੈਂਦਾ ਬਾਈ ਕਹਿੰਦਾ 15 1500 ਛੱਡ ਦੂੰ, ਫੇਰ ਵੀ 4500 ਬਣਦਾ, ਇੱਕ ਜੋ 2000 ਛੱਡ ਦੂਗਾ, 5000 ਛੱਡ ਦੂਗਾ।
ਹਾਂ, ਇੱਕ 2000।
ਫੋਨ ਨੰਬਰ ਸਕਰੀਨ ਤੇ, ਨਿੱਕੇ ਨਿੱਕੇ ਭਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।